ਲਹਿਰ ਕ੍ਰਾਂਤੀ ਹਿਊਮਨ ਵਿੰਗ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਸਰਹਿੰਦ ਦੇ ਇੱਕ ਥੈਰੇਪੀ ਸੈਂਟਰ 'ਚ ਉੱਘੇ ਸਮਾਜ ਸੇਵੀ ਰਜੇਸ਼ ਕੁਮਾਰ ਸੀਨੂ ਦੀ ਅਗਵਾਈ 'ਚ ਜਨਰਲ ਬਿਮਾਰੀਆਂ ਦਾ ਮੁਫਤ ਚੈੱਕਅਪ ਦਾ ਕੈਂਪ ਲਗਾਇਆ ਗਿਆ। ਲਗਾਏ ਕੈਂਪ ਦਾ ਉਦਘਾਟਨ ਪ੍ਰੋਫੈਸਰ ਰਾਮਵੀਰ ਸਿੰਘ ਵੱਲੋਂ ਰੀਬਨ ਕੱਟਣ ਉਪਰੰਤ ਇੱਕ ਹਸਪਤਾਲ ਦੀ ਟੀਮ ਵੱਲੋਂ ਕਰੀਬ ਨੱਬੇ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਇਸ ਮੌਕੇ ਉੱਘੇ ਸਮਾਜ ਸੇਵੀ ਰਾਜੇਸ਼ ਕੁਮਾਰ ਸੀਨੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ।
ਨਮਸਕਾਰ ਦੋਸਤੋ, ਅੱਜ ਲਹਿਰ ਕ੍ਰਾਂਤੀ ਹਿਊਮਨ ਬੀਇੰਗ ਵੱਲੋਂ ਇੱਕ ਕੈਂਪ ਦਾ ਆਰਗੇਨਾਈਜੇਸ਼ਨ ਕੀਤੀ ਜਾ ਰਹੀ ਹੈ ਤੇ ਜਿਸ ਵਿੱਚ ਆਪਣੇ ਰਾਜੇਸ਼ ਕੁਮਾਰ ਸ਼ੀਨੂ ਜੀ ਦੇ ਆਪਾਂ ਵਿਚਾਰ ਸੁਣਾਂਗੇ। ਸਭ ਤੋਂ ਪਹਿਲਾ ਸਵਾਲ ਕਿ ਅੱਜ ਜਿਹੜਾ ਤੁਸੀਂ ਇਹ ਆਯੋਜਨ ਕੀਤਾ ਹੈ, ਕਿਸ ਸੰਬੰਧ ਦੇ ਵਿੱਚ ਹੈ ਤੇ ਇਸ ਦਾ ਕੀ ਮਕਸਦ ਹੈ?
ਜਿਹੜਾ ਅੱਜ ਇਹ ਜੀ ਮੈਡੀਕਲ ਚੈੱਕਅਪ ਕੈਂਪ ਰੱਖਿਆ ਗਿਆ ਹੈ, ਉਹ ਹਰ ਬੰਦੇ ਨੂੰ ਇਸ ਸਮੇਂ ਮੈਡੀਸਨ ਦੀ ਜ਼ਰੂਰਤ ਹੈ। ਮੌਸਮ ਦੇ ਅਨੁਸਾਰ ਗਰਮੀ ਦਾ ਮੌਸਮ ਚੱਲ ਰਿਹਾ, ਬਿਮਾਰੀਆਂ ਦਾ ਸ਼ੁਰੂਆਤ ਹੋ ਰਹੀ ਹੈ ਅਤੇ ਹ ਘਰ ਘਰ ਮੈਡੀਕਲ ਪਹੁੰਚਾਉਣ ਲਈ ਅਸੀਂ ਇੱਕ ਲਹਿਰ ਕ੍ਰਾਂਤੀ ਮਿਸ਼ਨ ਵੱਲੋਂ ਟੀਚਾ ਮਿੱਥਿਆ ਹੋਇਆ ਹੈ। ਉਸ ਟੀਚੇ ਦੇ ਅਨੁਸਾਰ ਅਸੀਂ ਅੱਜ ਤੀਸਰਾ ਪਹਿਲਾ ਤੀਸਰਾ ਕੈਂਪ, ਪਹਿਲਾਂ ਦੋ ਆਈ ਆਪਰੇਸ਼ਨ ਕੈਂਪ ਲਗਾਏ ਨੇ ਜੀ, ਉਹਦੇ ਵਿੱਚ ਇੱਕ ਸੌ ਤੇਰਾਂ ਫ੍ਰੀ ਆਪਰੇਸ਼ਨ ਕਰਵਾਏ ਨੇ। ਤੀਸਰਾ ਇਹ ਮੈਡੀਕਲ ਚੈੱਕਅਪ ਦਾ ਕੈਂਪ ਦੀ ਸ਼ੁਰੂਆਤ ਕੀਤੀ।
ਤੇ ਇਸ ਵਿੱਚ ਕਿਸ ਤਰ੍ਹਾਂ ਦੇ ਮਰੀਜ਼ਾਂ ਨੂੰ ਅੱਜ ਦੇਖਿਆ ਜਾਊਗਾ?
ਇਹਦੇ ਵਿੱਚ special ladies gynae specialist, medical checkup specialist, ਇਸ ਤਰ੍ਹਾਂ ਦੇ ਮਰੀਜ਼ਾਂ ਨੂੰ ਜ਼ਿਆਦਾ ਦੇਖਿਆ ਜਾਊਗਾ।
ਤੇ ਇਹਦੇ ਵਿੱਚ ਮਰੀਜ਼ਾਂ ਨੂੰ ਕੀ ਦਵਾਈਆਂ ਵੀ ਨਾਲ ਦਿੱਤੀਆਂ ਜਾ ਰਹੀਆਂ ਨੇ?
ਹਾਂਜੀ, ਬਿਲਕੁਲ, ਦਵਾਈਆਂ ਫ੍ਰੀ ਨੇ ਜੀ, ਕੋਈ ਪੈਸਾ ਨਹੀਂ, ਬਸ ਘਰੋਂ ਆਉਣ ਤੱਕ ਹੀ ਹੈ, ਬਾਕੀ ਸਾਰਾ ਕੰਮ ਅੱਗੇ ਲਹਿਰ ਕ੍ਰਾਂਤੀ ਮਿਸ਼ਨ ਦਾ।
ਇਸ ਮੌਕੇ ਹੋਰਨਾਂ ਤੋਂ ਇਲਾਵਾ ਡਾਕਟਰ ਰੁਬਿੰਦਰ ਕੌਰ ਓਬਰਾਏ ਹੌਸਪੀਟਲ ਸਰਹਿੰਦ, ਗਗਨਦੀਪ ਕੌਰ ਸਟਾਫ ਨਰਸ, ਖੁਸ਼ੀ ਨਰਸ, ਸਰ ਚੰਦ ਸਿੰਘ ਪ੍ਰਧਾਨ ਲਹਿਰ ਕ੍ਰਾਂਤੀ ਹਿਊਮਨ ਬਿਇੰਗ ਵੈਲਫੇਅਰ ਸੁਸਾਇਟੀ ਰਜਿਸਟਰ ਨਰੇਸ਼ ਕੁਮਾਰ, ਓਮ ਪ੍ਰਕਾਸ਼ ਰਿਟਾਇਰਡ ਆਈ ਟੀ ਓ, ਤਰੁਣ ਕੁਮਾਰੀ ਵਾਈਸ ਪ੍ਰੈਸੀਡੈਂਟ, ਡਾਕਟਰ ਭਗਵਾਨ ਦਾਸ ਜਨਰਲ ਸੈਕਟਰੀ, ਤਜਿੰਦਰ ਸਿੰਘ ਫਾਇਨਾਂਸ ਸੈਕਟਰੀ ਅਤੇ ਸ਼ਹਿਰ ਦੇ ਪਤਵੰਤੇ ਸੱਜਣ ਹਾਜ਼ਰ ਸਨ। ਇਸ ਮੌਕੇ ਸਰ ਚੰਦ ਸਿੰਘ ਪ੍ਰਧਾਨ ਲਹਿਰ ਕ੍ਰਾਂਤੀ ਹਿਊਮਨ ਵਿੰਗ ਵੈਲਫੇਅਰ ਸੁਸਾਇਟੀ ਨੇ ਕਿਹਾ।
The Human Being Welfare Society Punjab. I am President Punjab Sarchand Singh. Thank you all team member Lehar Kranti, Advocate Reena ji, I T O Om Prakash ji, professor Ramveer ji, Rajesh Kumar Sheenu ji, ਜਿਹੜੇ ਇਸ ਕੈਂਪ ਦੇ ਆਰਗੇਨਾਈਜ਼ ਜਿਨ੍ਹਾਂ ਨੇ ਕਰਿਆ ਹੈ, ਤੇ ਗਰੀਬ ਲੋਕਾਂ ਦੀ ਸੇਵਾ 'ਚ ਹਮੇਸ਼ਾ ਅੱਗੇ ਰਹਿੰਦੇ ਨੇ ਇਹ। ਇਸੇ ਤਰ੍ਹਾਂ ਓਬਰਾਏ ਹਸਪੀਟਲ ਤੋਂ ਡਾਕਟਰ ਰਵਿੰਦਰ ਕੌਰ ਜੀ, ਇਹਨਾਂ ਦੇ ਬਹੁਤ ਧੰਨਵਾਦ ਹੈ। ਮੈਂ ਦੋ ਤਿੰਨ ਤੀਜਾ ਦੋ ਕੈਂਪ ਨੇ ਇਹਨਾਂ ਦੇ ਬੰਦ ਤੇ ਵੀ ਲਾਇਆ ਸੀ ਤੇ ਇਹਨਾਂ ਦਾ ਪੂਰਾ ਸਹਿਯੋਗ ਰਹਿੰਦਾ ਸਾਡੇ ਨਾਲ ਤੇ ਸਮਾਜ ਸੇਵਾ ਪ੍ਰਤੀ ਇਹ ਸਮਰਪਿਤ ਨੇ।